ਪਿੰਡ ਨਰੋਟ ਮਹਿਰਾ ਬੇਗੋਵਾਲ ਵਿੱਚ ਪੁੱਜੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ। ਲੋਕਾਂ ਦੀ ਸੁਣੀਆਂ ਸਮੱਸਿਆਵਾਂ, ਮੌਕੇ ਤੇ ਕੀਤੀਆਂ ਹੱਲ। ਬੁਢਾਪਾ ਪੈਨਸ਼ਨ, ਅੰਗਹੀਣ ਪੈਨਸ਼ਨ ਦੇ ਲਾਭ ਪਾਤਰੀਆਂ ਨੂੰ ਵੰਡੇ ਸਰਟੀਫਿਕੇਟ। ਆਪ ਸਰਕਾਰ ਪੰਜਾਬ ਦੇ ਵਿਕਾਸ ਲਈ ਪੂਰੀ ਤਰ੍ਹਾਂ ਵਚਨਬੱਧ, ਕਟਾਰੂਚੱਕ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਮੁਤਾਬਕ ਸਰਕਾਰ ਤੁਹਾਡੇ ਦੁਆਰ ਅਧੀਨ ਕਰਵਾਏ ਗਏ ਸੰਗਤ ਦਰਸ਼ਨ ਪ੍ਰੋਗਰਾਮ ਦੌਰਾਨ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅੱਜ ਪਿੰਡ ਬੇਗੋਵਾਲ ਤੇ ਨਰੋਟ ਮਹਿਰਾ ਵਿੱਚ ਪੁੱਜੇ। ਭਾਰੀ ਗਿਣਤੀ ਵਿੱਚ ਪੁੱਜੇ ਦੋਵੇਂ ਪਿੰਡਾਂ ਦੇ ਲੋਕਾਂ ਦੀ ਸਮੱਸਿਆਵਾਂ ਸੁਣੀਆਂ, ਕੁਝ ਦਾ ਤਾਂ ਮੌਕੇ ਤੇ ਹੀ ਨਿਪਟਾਰਾ ਕੀਤਾ ਤੇ ਕੁਝ ਦਾ ਫੌਰੀ ਹੱਲ ਕਰਨ ਲਈ ਪ੍ਰਸ਼ਾਸਨਿਕ ਅਮਲੇ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ। ਦੱਸ ਦਈਏ ਕਿ ਦੋ ਵਿਭਾਗਾਂ ਦੇ ਕੈਬਨਿਟ ਮੰਤਰੀ ਕੰਮ ਵਿੱਚ ਕੁਤਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੇ। ਮੰਤਰੀ ਸਾਹਿਬ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਬੇਝਿਜਕ ਹੋ ਕੇ ਕਟਾਰੂਚੱਕ ਵੀ ਪਹੁੰਚ ਸਕਦੇ ਹਨ ਤੇ ਉਹਨਾਂ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਹਨ। ਉਹਨਾਂ ਆਖਿਆ ਕਿ ਆਵਾਮ ਦੇ ਕੰਮ ਕਰਵਾ ਕੇ ਜੋ ਖੁਸ਼ੀ ਤੇ ਸਕੂਨ ਮਿਲਦਾ ਹੈ, ਉਸ ਦੀ ਸ਼ਬਦਾਂ ਵਿੱਚ ਵਿਆਖਿਆ ਨਹੀਂ ਕੀਤੀ ਜਾ ਸਕਦੀ ਤੇ ਲੋਕਾਂ ਨੇ ਸਾਨੂੰ ਚੁਣਿਆ ਵੀ ਇਸੇ ਲਈ ਹੈ। ਉਹਨਾਂ ਆਖਿਆ ਕਿ ਚਾਲੀ ਸਾਲ ਦੇ ਰਾਜਨੀਤਿਕ ਜੀਵਨ ਵਿੱਚ ਗਰੀਬ ਦੇ ਕੰਮ ਆਉਣਾ, ਸੁੱਚਤਾ ਤੇ ਪਾਰਦਰਸ਼ਤਾ ਨਾਲ ਕੰਮ ਕਰਨਾ ਉਹਨਾਂ ਦੀ ਫਿਤਰਤ ਰਹੀ ਹੈ ਤੇ ਇਸ ਤੋਂ ਉਹ ਤਮਾਮ ਉਮਰ ਬੇਮੁਖ ਨਹੀਂ ਹੋਣਗੇ। ਫੂਡ ਐਂਡ ਸਪਲਾਈ ਤੇ ਵਣ ਵਿਭਾਗ ਦੇ ਕੈਬਨਿਟ ਮੰਤਰੀ ਕਟਾਰੂਚੱਕ ਨੇ ਕਿਹਾ ਕਿ ਆਪ ਸਰਕਾਰ ਪੰਜਾਬ ਦੇ ਵਿਕਾਸ ਲਈ ਵਚਨਬੱਧ ਹੈ ਤੇ ਭੋਆ ਹਲਕੇ ਦੇ ਵਿਕਾਸ ਲਈ ਵੀ ਜੰਗੀ ਪੱਧਰ ਤੇ ਕੰਮ ਕਰਵਾਏ ਜਾ ਰਹੇ ਹਨ। ਮੰਤਰੀ ਹੋਰਾਂ ਆਖਿਆ ਕਿ ਪਿੰਡ ਪੱਧਰ ਤੇ ਪਹੁੰਚ ਕਰਕੇ ਲੋਕ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਅਜਿਹੇ ਕੈਂਪ ਭਵਿੱਖ ਵਿੱਚ ਵੀ ਲਗਾਏ ਜਾਣਗੇ।
ਬੇਗੋਵਾਲ ਔਰ ਨਰੋਟ ਮਹਿਰੇ ਦੇ ਵਿੱਚ ਵਿਖੇ ਅੱਜ ਸਰਕਾਰ ਤੁਹਾਡੇ ਦੁਆਰ ਅ, ਯੋਜਨਾ ਦੇ ਤਹਿਤ ਕੈਂਪ ਲੱਗੇ ਆ। ਸੋ ਅ, ਮੈਂ ਦੋਵਾਂ ਪਿੰਡਾਂ 'ਚ ਗਿਆ ਔਰ ਕਮਾਲ ਦੀ ਗੱਲ ਇਹ ਆ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਆਪਣੇ ਆਪਣੇ ਕੰਮਾਂ ਨੂੰ ਲੈ ਕੇ ਉਹ ਅ, ਕੈਂਪਾਂ 'ਚ ਆਏ ਆ, ਚਾਹੇ ਉਹ ਅ, ਕਿਸੇ ਦੀ ਪੈਨਸ਼ਨ ਦਾ ਸਵਾਲ ਹੋਵੇ, ਚਾਹੇ ਕਿਸੇ ਨੇ ਹੈਂਡੀਕੈਪ ਸਰਟੀਫਿਕੇਟ ਬਣਾਉਣਾ ਉਹਦਾ ਸਵਾਲ ਹੋਵੇ, ਚਾਹੇ ਕਿਸੇ ਨੇ ਕੋਈ ਅ, ਬਿਜਲੀ ਦੀ ਦਿੱਕਤ ਹੈ ਜਾਂ ਕੋਈ ਮਾਲ ਮਹਿਕਮੇ ਦਾ ਮਸਲਾ ਹੈ, ਜਾਂ ਜਿਹੜੇ ਵੀ ਲੋਕਾਂ ਦੇ ਛੋਟੇ ਛੋਟੇ ਸਵਾਲ ਨੇ, ਕਾਸਟ ਦਾ ਸਰਟੀਫਿਕੇਟ ਆ, ਇਨਕਮ ਦਾ ਸਰਟੀਫਿਕੇਟ ਆ, ਆਧਾਰ ਕਾਰਡ ਆ, ਕਿਸੇ ਨੇ ਲਿੰਕ ਕਰਾਉਣਾ। ਸੋ ਇਹਨਾਂ ਛੋਟੇ ਛੋਟੇ ਕੰਮਾਂ ਦੇ ਲਈ ਵੱਡੀਆਂ ਦੁਸ਼ਵਾਰੀਆਂ ਦਾ ਕਈ ਵਾਰੀ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਤਹਿਸੀਲਾਂ 'ਚ ਜਾਣਾ, ਪਟਵਾਰੀਆਂ ਕੋਲ ਜਾਣਾ, ਗੇੜੇ ਕੱਢਣੇ, ਕਈ ਵਾਰੀ ਕੋਈ ਮਿਲਣਾ ਨਹੀਂ ਮਿਲਣਾ। ਸੋ ਇਹ ਬਹੁਤ ਵੱਡਾ ਲਾਭ ਆ ਵੀ ਲੋਕਾਂ ਨੂੰ ਪਿੰਡ ਦੇ ਅੰਦਰ ਹੀ ਸਾਰੇ ਹੀ ਮਹਿਕਮਿਆਂ ਦੇ ਅਫੀਸਰ ਸਾਹਿਬਾਨ, ਮੁਲਾਜ਼ਮ ਜਿਹੜੇ ਆ, ਉਹ ਆਪਣੇ ਆਪਣੇ ਅ, ਟੇਬਲ ਲਾ ਕੇ ਬੈਠੇ ਆ ਔਰ ਮੌਕੇ ਦੇ ਉੱਤੇ ਜਿਹੜਾ ਕੰਮ ਹੋਣ ਵਾਲਾ ਉਹਨੂੰ ਮੌਕੇ ਤੇ ਕੀਤਾ ਜਾ ਰਿਹਾ। ਜਿਹਨੂੰ ਦੋ ਚਾਰ ਪੰਜ ਦਿਨ ਲੱਗਣੇ, ਉਹਨੂੰ ਪ੍ਰੋਸੈਸ 'ਚ ਪਾ ਕੇ ਉਹਨੂੰ ਜਿਹੜਾ ਮੁਕੰਮਲ ਕਰਨਾ। ਸੋ ਅੱਜ ਅ, ਬੇਗੋਵਾਲ ਪਿੰਡ ਦੇ ਅੰਦਰ ਦਸ ਬਾਰਾਂ ਪੈਨਸ਼ਨਾਂ ਜਿਹੜੀਆਂ ਮੌਕੇ ਤੇ ਲਾ ਕੇ ਮੌਕੇ ਤੇ ਲਾ ਕੇ ਲੋਕਾਂ ਨੂੰ ਉਹਨਾਂ ਦੇ ਸਰਟੀਫਿਕੇਟ ਜਿਹੜੇ ਹਵਾਲੇ ਕੀਤੇ ਆ। ਸੋ ਮੈਨੂੰ ਅ, ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਬਹੁਤ ਵੱਡਾ ਜਿਹੜਾ ਲੋਕਾਂ ਦਾ ਖੱਜਲ ਖੁਆਰੀ ਵੀ ਬਚਦੀ ਹੈ, ਉਹਨਾਂ ਦਾ ਪੈਸਾ ਜਿਹੜਾ ਵਿਅਰਥ ਜਾਂਦਾ ਉਹ ਵੀ ਬਚਦਾ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜੇ ਸਰਕਾਰ ਤੁਹਾਡੇ ਦੁਆਰ ਅ, ਪ੍ਰੋਗਰਾਮ ਤਹਿਤ ਜਿਹੜੇ ਕੈਂਪ ਲੱਗ ਰਹੇ ਆ, ਉਹਨਾਂ ਵਿੱਚ ਆ ਕੇ ਵੱਧ ਤੋਂ ਵੱਧ ਇਹਦਾ ਲਾਭ ਖੱਟੋ। ਤੇ ਨਾਲ ਹੀ ਅੱਜ ਅ, ਬੇਗੋਵਾਲ ਚ ਆ ਕੇ ਅ, ਲੋਕਾਂ ਨੇ ਦੱਸਿਆ ਵੀ ਜਿਹੜੀ ਇੱਥੇ ਪਾਈਪਲਾਈਨ ਹੈ, ਜਿਹੜੀ ਵਾਟਰ ਸਪਲਾਈ ਦੀ ਪਾਈਪਲਾਈਨ ਹੈ, ਕਈ ਵਰ੍ਹਿਆਂ ਤੋਂ ਪਹਿਲਾਂ ਦੀ ਪਈ ਹੈ, ਉਹ ਵੀ ਪੂਰੀ ਤਰ੍ਹਾਂ ਧਵਸਤ ਹੋਈ ਪਈ ਹੈ, ਖਰਾਬ ਹੈ। ਤੇ ਅੱਜ ਅਸੀਂ ਲਗਭਗ ਮਤਲਬ ਇੱਥੇ ਸਾਰੇ ਪਿੰਡ ਦੀ ਪਾਈਪਲਾਈਨ ਜਿਹੜੀ ਆ ਦੁਬਾਰਾ ਉਹਨੂੰ ਨਵੇਂ ਸਿਰੋਂ ਪਾਉਣ ਦਾ ਜਿਹੜਾ ਆ ਉਹ ਅ, ਇਹਨਾਂ ਦਾ ਅ, ਮਤਲਬ ਜਿਹੜਾ ਮੰਗ ਸੀਗੀ, ਉਹਨੂੰ ਪੂਰਾ ਕਰਨ ਦੇ ਲਈ ਇੱਕ ਪ੍ਰੋਸੈਸ ਸ਼ੁਰੂ ਕੀਤਾ। ਸੋ ਜਿਹੜੇ ਵੀ ਸਵਾਲ ਨੇ ਇਸ ਇਲਾਕੇ ਦੇ, ਇਹਨਾਂ ਪਿੰਡਾਂ ਦੇ, ਉਹ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।